ਜੀ ਬਾਈ ਜੀ ਲੈ ਕੇ ਆਏ ਆ ਹੁਣ ਇੱਧਰ ਖਾਣ ਪੀਣ ਨੂੰ। ਅੱਜ ਯਾਰ ਭਰਾ ਪੂਰੇ ਖੁਸ਼ ਆ, ਪਾਰਟੀ ਕਰ ਰਹੇ ਆ ਪੂਰੇ। ਕਿੱਥੇ ਬਿੱਲ ਮੈਨੂੰ ਦੇਣਾ ਪਏਗਾ ਭਰਾਵਾ? ਬਿੱਲ ਇਹਦੇ ਵੱਲੋਂ, ਕੇਕ ਇਹਦੇ ਵੱਲੋਂ, ਟੀ-ਸ਼ਰਟ ਉਹ ਬੰਦਾ ਅੰਦਰ ਹੈ ਉਹਦੇ ਵੱਲੋਂ, ਆਸਤਬਾਜੀ ਸਾਰੀ ਇਹਦੇ ਵੱਲੋਂ। ਠੀਕ ਹੈ, ਆਸਤਬਾਜੀ ਪਤਾ ਨਹੀਂ ਕਿਹੜੀ ਚੱਕੀ ਫਿਰਦਾ ਇਹ ਭਰਾ, ਪਤਾ ਹੈ।
ਜਿਹੜੀ ਚੱਲੀ ਹੈ ਵੀਰੇ, ਆ ਬੰਦੇ ਦਾ ਨਾ ਯਾਰ ਦਿਲ ਟੁੱਟਿਆ ਸੀ, ਉੱਤੇ ਮੈਂ ਦੋ ਕੁ ਲਾਈਨਾਂ ਤੁਹਾਨੂੰ ਕਹਿਣਾ ਚਾਹੁੰਦਾ, ਇੱਥੇ ਐ ਮਾਹੌਲ ਬਣ ਗਿਆ ਸੀ।
ਅੱਛਾ,
ਕਹਿੰਦਾ, ਖੁਸ਼ੀ ਮਿਲੀ ਤੈਨੂੰ ਜਾ ਤੂੰ ਟਾਈਮ ਹੀ ਗਵਾ ਲਿਆ, ਤੇਰੀ ਨੀ ਕੋਈ ਸੁਣੀ ਜਾ ਓਏ ਆਪਣੀ ਸੁਣਾ ਗਿਆ। ਤਰਸ ਤੇਰੇ ਤੇ ਕੀਤਾ ਜਾ, ਤਰਸ ਤੇਰੇ ਤੇ ਕੀਤਾ ਜਾ, ਭੁੱਲ ਜਾ ਕੇ ਮਾਰੀ ਐ। ਕਿਉਂ ਬੁਝਿਆ ਬੁਝਿਆ ਰਹਿਣਾ ਏ ਤੂੰ ਦੱਸ ਦਿਲਾ, ਜਾਂ ਫਿਰ ਚੰਦਰੀ ਨੇ ਕੋਈ ਸੱਟ
ਟਿਕਾ ਕੇ ਮਾਰੀ ਐ।
ਕਿਉਂ ਬੁਝਿਆ ਬੁਝਿਆ ਰਹਿਣਾ ਏ ਤੂੰ ਦੱਸ ਦਿਲਾ, ਜਾਂ ਫਿਰ ਚੰਦਰੀ ਨੇ ਕੋਈ ਸੱਟ ਟਿਕਾ ਕੇ ਮਾਰੀ ਐ।
ਇਹ ਬਈ ਕਿਹਨੇ ਲਿਖਿਆ ਹੋਇਆ Song? ਇਹ ਬਈ ਲਿਖਿਆ ਹੋਇਆ ਤੁਹਾਡਾ ਆਪਦਾ ਲਿਖਿਆ ਹੋਇਆ ਬਈ?
ਇਹ ਮਾਸ਼ਾ ਅਲੀ ਦਾ ਬ్రో ਨਹੀਂ ਹੈ, ਉਹਨੇ ਲਿਖਿਆ ਹੋਇਆ ਬਈ।
ਹਾਂ, ਅੱਛਾ ਅੱਛਾ, ਮੈਨੂੰ ਲੱਗਿਆ ਪਤਾ ਨਹੀਂ ਤੂੰ ਆਪ ਲਿਖਿਆ ਹੋਇਆ ਹੈ।
ਆਪ ਆਪਣੇ ਲਿਖੇ ਹੋਏ ਨੇ ਆਪਾਂ ਲੀਗਲੀ ਕਰ ਲਈ।
ਅੱਛਾ ਅੱਛਾ, ਓਕੇ ਓਕੇ ਭਰਾਵਾ, ਓਕੇ।
ਕੋਈ vicky ਤੇ ਆਪਣਾ ਚੈਨਲ ਸਬਸਕ੍ਰਾਈਬ ਚਲੋ ਅੱਗੇ ਚੱਲਦੇ ਹਾਂ।
ਚਲੋ ਆਪਾਂ ਫਿਰ ਚੱਲਦੇ ਹਾਂ ਅੱਗੇ।